ਖਾਲਸੇ ਦੀ ਪਵਿੱਤਰ ਧਰਤੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾਂ ਸ਼ਹੀਦੀ ਦਿਹਾੜੇ ਨੂੰ ਲੈ ਕੇ ਵੱਡੇ ਪੱਧਰ ਦੇ ਉੱਪਰ ਤਿਆਰੀਆਂ ਚੱਲ ਰਹੀਆਂ ਨੇ। ਖਾਸ ਤੌਰ ਦੇ ਉੱਪਰ SGPC ਦੇ ਵੱਲੋਂ ਵੀ ਜਿਹੜੀ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਕਿ ਵੱਡੀ ਗਿਣਤੀ ਦੇ ਵਿੱਚ ਦੁਨੀਆ ਦੂਰ ਦਰਾਡਿਓਂ ਇੱਥੇ ਪਹੁੰਚੇਗੀ। ਇਸ ਵੇਲੇ ਗੁਰਦੁਆਰਾ ਸੀਸਗੰਜ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ ਅਸੀਂ ਪਹੁੰਚੇ ਹਾਂ ਤੇ ਇੱਥੇ ਕਿਹੋ ਜਿਹੀਆਂ ਤਿਆਰੀਆਂ ਤੁਸੀਂ ਉਹ ਵੇਖ ਸਕਦੇ ਹੋ, ਕਿਉਂਕਿ ਸੰਗਤਾਂ ਨੇ ਜਿਨ੍ਹਾਂ ਨੇ ਖਾਲਸੇ ਦੀ ਧਰਤੀ ਤੇ ਆਉਣਾ ਹੈ ਤੇ ਉਹਨਾਂ ਨੇ ਇੱਥੇ ਆ ਕੇ ਵੀ ਨਤਮਸਤਕ ਹੋਣਾ ਹੈ, ਤੇ ਜਦੋਂ ਇੱਥੇ ਉਹ ਪਹੁੰਚਣਗੇ ਤੇ ਸੰਗਤਾਂ ਜਦੋਂ ਇੱਥੇ ਆਉਣਗੀਆਂ ਕਿਹੋ ਜਿਹੀਆਂ ਤਿਆਰੀਆਂ ਹੋਣਗੀਆਂ ਤੇ ਉਹਨਾਂ ਦੀ ਆਮਦ ਨੂੰ ਲੈ ਕੇ ਪ੍ਰਬੰਧ ਕਿਹੋ ਜਿਹੇ ਨੇ ਤੇ ਖਾਸ ਤੌਰ ਦੇ ਉੱਪਰ ਇਹਨਾਂ ਪ੍ਰਬੰਧਾਂ ਦੇ ਲਈ ਕੀ ਕੁਝ ਕੀਤਾ ਜਾ ਰਿਹਾ ਹੈ। SGPC member, senior SGPC member ਸਾਡੇ ਨਾਲ ਅਮਰਜੀਤ ਸਿੰਘ ਚਾਵਲਾ ਸਾਹਿਬ ਮੌਜੂਦ ਨੇ। ਚਾਵਲਾ ਸਾਹਿਬ, ਖਾਲਸੇ ਦੀ ਪਵਿੱਤਰ ਧਰਤੀ ਦੇ ਉੱਪਰ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਪਹੁੰਚਣਾ ਹੈ, ਕਿਹੋ ਜਿਹੀ ਤਿਆਰੀਆਂ SGPC ਦੇ ਵੱਲੋਂ ਕੀਤੀ ਜਾ ਰਹੀਆਂ ਨੇ ਸਰ?
ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਜਿੱਥੇ ਦੁਨੀਆ ਭਰ ਵਿੱਚ ਸਿੱਖ ਸੰਗਤਾਂ ਬਹੁਤ ਸ਼ਰਧਾ ਭਾਵਨਾ ਨਾਲ ਮਨਾ ਰਹੀਆਂ, ਉੱਥੇ ਇਸ ਧਰਤੀ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਇਹ ਜੋ ਸਮਾਗਮ ਹੈ ਬੜੇ ਵੱਡੇ ਪੱਧਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤੇ ਜਾ ਰਹੇ ਆ। ਮਾਨਯੋਗ ਸਾਡੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਕਿਸੇ ਵੀ ਗੱਲ ਦੀ ਕੋਈ ਕਸਰ ਨਹੀਂ ਰਹਿਣੀ ਚਾਹੀਦੀ, ਇਹ ਉਹਨਾਂ ਦਾ ਇੱਕ ਸਾਨੂੰ ਸੁਨੇਹਾ। ਤੇ ਇੱਥੇ ਜਿੱਥੋਂ ਤੱਕ ਸਵਾਲ ਹੈ ਸੰਗਤਾਂ ਦੀ ਆਮਦ ਦਾ, ਅਸੀਂ ਸਮਝਦੇ ਹਾਂ ਕਿ 25 ਤੋਂ 30 ਲੱਖ ਦੇ ਕਰੀਬ ਸੰਗਤ ਜਿਹੜੀ ਹੈ ਉਹ ਇਹਨਾਂ ਦਿਨਾਂ ਵਿੱਚ ਇੱਥੇ ਆਏਗੀ, ਘੁੰਮੇਗੀ। ਸਾਰੇ ਟੋਟਲ ਦਿਨਾਂ ਵਿੱਚ 25 ਤੋਂ 30 ਲੱਖ ਦੇ ਕਰੀਬ ਸੰਗਤ ਆਉਣ ਦਾ ਅਨੁਮਾਨ ਹੈ। ਅਤੇ ਉਹਨਾਂ ਸੰਗਤਾਂ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੇ ਰਿਹਾਇਸ਼ ਦੇ ਪ੍ਰਬੰਧ, ਲੰਗਰਾਂ ਦੇ ਪ੍ਰਬੰਧ, ਪਾਣੀ ਦੇ ਪ੍ਰਬੰਧ, ਮੈਡੀਕਲ ਸਹੂਲਤਾਂ ਦੇ ਪ੍ਰਬੰਧ ਅਤੇ ਹੋਰ ਜੋ ਵੀ ਬੁਨਿਆਦੀ ਲੋੜਾਂ ਹੁੰਦੀਆਂ ਉਹਨਾਂ ਸਾਰਿਆਂ ਦੇ ਪ੍ਰਬੰਧ ਹੈ। ਸਭ ਤੋਂ ਵੱਡਾ ਕੰਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜਾ ਕਰਦੀ ਹੈ, ਉਹ ਜਿਹੜਾ ਸਾਰੇ ਸੰਗਤ ਨੇ ਆਉਣਾ ਉਹਨਾਂ ਦਾ ਇੱਕ ਬੀਮਾ 20 ਕਿਲੋਮੀਟਰ ਦੇ ਘੇਰੇ ਵਿੱਚ ਕਰਵਾਇਆ।
ਬੀਮਾ ਸਰ ਮੈਂ ਪਹਿਲੀ ਵਾਰ ਸੁਣ ਰਿਹਾ ਸ਼ਬਦ।
ਹਾਂਜੀ।
ਬੀਮਾ ਕਿਸ ਤਰੀਕੇ ਨਾਲ?
ਬੀਮਾ ਕਰਾਇਆ, ਜੇ ਕੋਈ ਘਟਨਾ ਕਿਤੇ ਵਾਪਰ ਜਾਂਦੀ ਹੈ ਤਾਂ ਉਸ ਵਿਅਕਤੀ ਨੂੰ 5 ਲੱਖ ਰੁਪਏ ਤੱਕ ਦੀ ਜਿਹੜੀ ਰਾਸ਼ੀ ਆ ਬੀਮੇ 'ਚ ਮਿਲੇਗੀ।
ਜੀ
ਕੋਈ ਡੈਥ ਹੋ ਜਾਂਦੀ ਹੈ, ਜੇ ਕੋਈ ਸੱਟਾਂ ਵੱਜ ਜਾਂਦੀਆਂ, ਉਹਦਾ ਇਲਾਜ ਵਾਸਤੇ ਲੱਖ 1.5 ਲੱਖ ਜਿੰਨੀ ਲੋੜ ਆ ਉਹਦੇ ਮੁਤਾਬਕ ਜੋ ਬਣੇਗਾ ਉਹ ਪੈਸਾ ਉਸ ਕੰਪਨੀ ਨੂੰ ਦੇਣਾ ਪਏਗਾ, ਜਿਹੜਾ 20 ਕਿਲੋਮੀਟਰ ਦੇ ਘੇਰੇ ਵਿੱਚ ਕਿਸੇ ਬੰਦੇ ਨਾਲ ਕੋਈ, ਜਿਵੇਂ ਕਿ ਟਰਾਲੀ ਪਲਟ ਗਈ, ਬੰਦਿਆਂ ਨੂੰ ਸੱਟਾਂ ਵੱਜ ਗਈਆਂ, ਕੋਈ ਦੋ ਕਾਰਾਂ ਆਪਸ ਵਿੱਚ ਵੱਜ ਗਈਆਂ, ਇਸ ਤਰ੍ਹਾਂ ਦੀ ਕਈ ਵਾਰ ਘਟਨਾਵਾਂ ਵਾਪਰ ਜਾਂਦੀਆਂ।
ਤੇ ਇਹ 15 ਦਿਨਾਂ ਦੇ ਵਿੱਚ ਹੋਏਗਾ, ਮਤਲਬ ਕਿ ਤੁਸੀਂ ਕਹਿੰਦੇ ਕਦੋਂ ਤੋਂ ਸ਼ੁਰੂ ਹੈ ਬੀਮਾ ਕਰਾਇਆ?
ਇਹ ਬੀਮਾ ਸਾਡਾ ਸ਼ੁਰੂ, ਬਸ ਹੁਣ ਸ਼ੁਰੂ ਹੈ, ਚੱਲ ਰਿਹਾ।
15 ਤਰੀਕ ਤੋਂ ਸ਼ੁਰੂ ਹੈ, 30 ਤਰੀਕ ਤੱਕ।
ਹਾਂਜੀ, ਸ਼ੁਰੂ ਹੈ।
ਤੇ ਚਾਵਲਾ ਸਾਹਿਬ, ਜਿਵੇਂ ਤੁਸੀਂ ਹੁਣ ਦੱਸਿਆ ਕਿ ਸਾਰੇ ਪ੍ਰਬੰਧ ਕੀਤੇ ਜਾ ਰਹੇ ਨੇ, ਜਿਵੇਂ ਜਿਹੜੇ ਵੀ ਸ਼ਰਧਾਲੂ ਆਉਣਗੇ ਸਭ ਤੋਂ ਪਹਿਲੇ ਤਾਂ ਨਤਮਸਤਕ ਹੋਣਗੇ ਸ਼੍ਰੀ ਕੇਸਗੜ੍ਹ ਸਾਹਿਬ ਜਾ ਕੇ, ਸੀਸਗੰਜ ਗੁਰਦੁਆਰਾ ਸਾਹਿਬ ਆਪਾਂ ਇੱਥੇ ਖੜੇ ਹੋਏ ਹਾਂ, ਤੇ ਇਸ ਤੋਂ ਇਲਾਵਾ ਹੋਰ ਕਿਹੜੇ ਪ੍ਰਬੰਧ ਕਿਹੜੀ ਕਿਹੜੀ ਥਾਵਾਂ ਦੇ ਉੱਪਰ ਹੈ ਤਾਂ ਕਿ ਸੰਗਤ ਨੂੰ ਵੀ ਪਤਾ ਚੱਲੇ ਕਿੱਥੇ ਕਿੱਥੇ ਉਹਨਾਂ ਨੇ ਜਾਣਾ ਹੈਗਾ, ਤੁਸੀਂ ਕਿਹੜੀ ਕਿਹੜੀ ਥਾਂ ਤੇ ਕੀ ਕੀ ਪ੍ਰਬੰਧ ਕੀਤੇ ਆ?
ਹਾਂਜੀ ਹਾਂਜੀ। ਦੇਖੋ, ਇਸ ਜੋ ਸ਼ਤਾਬਦੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹੀਦੀ ਸ਼ਤਾਬਦੀ ਆਈ ਹੈ, ਅਰਧ ਸ਼ਤਾਬਦੀ ਹੈ, 350 ਸਾਲ ਹੈ।
ਜੀ।
ਸੰਗਤਾਂ ਦਾ ਜਿਹੜਾ ਕੇਂਦਰ ਹੈ, ਮੇਨ ਅਟਰੈਕਸ਼ਨ ਦਾ ਕੇਂਦਰ, ਜਿੱਥੇ ਸੰਗਤਾਂ ਨੇ ਸਭ ਤੋਂ ਪਹਿਲਾਂ ਉਹਨਾਂ ਦੇ ਮਨ ਵਿੱਚ ਆ ਕੇ ਦਰਸ਼ਨ ਕਰੀਏ, ਉਹ ਦੋ ਥਾਵਾਂ ਹੈ। ਇੱਕ ਸਤਿਗੁਰੂ ਜੀ ਦਾ ਇਹ ਸ਼ਹੀਦੀ ਸਥਾਨ ਜਿੱਥੇ ਭਾਈ ਜੈਤਾ ਜੀ ਸਤਿਗੁਰੂ ਜੀ ਦਾ ਸੀਸ ਲੈ ਕੇ ਪਹੁੰਚੇ, ਅਤੇ ਦੂਜਾ ਜਿਹੜਾ ਸਥਾਨ ਹੈ ਉਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦਾ ਜਿਹੜਾ ਘਰ ਸੀ, ਗੁਰੂ ਕੇ ਮਹਿਲ ਭੋਰਾ ਸਾਹਿਬ, ਜਿੱਥੇ ਸਤਿਗੁਰੂ ਜੀ ਸਾਰਾ ਪਰਿਵਾਰ ਲੈ ਕੇ ਆਏ ਗੁਰੂ ਤੇਗ ਬਹਾਦਰ ਮਹਾਰਾਜ।
ਹਾਂ ਜੀ।
ਅਤੇ ਜਦੋਂ ਆਪ ਜੀ ਸ਼ਹੀਦ ਹੋ ਗਏ, ਉਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਕੋਲ 2 ਸਾਲ ਹੀ ਰਹੇ ਆ, ਜ਼ਿਆਦਾ ਨਹੀਂ। ਪਰ ਉਸ ਤੋਂ ਬਾਅਦ 29 ਸਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਉਸ ਘਰ 'ਚ ਰਹੇ। ਉਸ ਘਰ ਦੇ ਵਿੱਚ ਹੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਹੜੇ ਆ, ਉਹਨਾਂ ਦੇ ਵਿਆਹ ਸ਼ਾਦੀਆਂ ਹੋਈਆਂ, ਸਾਹਿਬਜ਼ਾਦਿਆਂ ਦੇ ਜਨਮ ਉਸ ਘਰ ਵਿੱਚ ਹੋਏ।
ਹੂੰ। ਹਾਂ ਹਾਂ ਹਾਂ।
ਉਸ ਘਰ ਵਿੱਚ ਹੀ ਕਸ਼ਮੀਰ ਤੋਂ ਪੰਡਤ ਗੁਰੂ ਤੇਗ ਬਹਾਦਰ ਸਾਹਿਬ ਕੋਲ ਆਏ ਸਨ, ਉੱਥੋਂ ਹੀ ਚੱਲ ਕੇ ਦਿੱਲੀ ਗਏ।
ਜੀ।
ਉਹ ਦਿੱਲੀ ਤੋਂ ਸੀਸ ਵੀ ਉਸੇ ਘਰ 'ਚ ਹੀ ਲੈ ਕੇ ਭਾਈ ਜੈਤਾ ਜੀ ਆਏ। ਇਹ ਜਿਹੜਾ ਅੱਜ ਗੁਰਦੁਆਰਾ ਵੱਖਰਾ ਵੱਖਰਾ ਨਜ਼ਰ ਆਉਂਦਾ ਹੈ, ਇਹ ਲੇਕਿਨ ਬੜੀ ਵੱਡੀ ਹਵੇਲੀ ਸੀ।
ਹਾਂ। ਹਾਂਜੀ।
ਉਹ ਸਾਹਮਣੇ ਗੁਰਦੁਆਰਾ ਗੁਰੂ ਕੇ ਮਹਿਲ ਹੈ, ਇਹਦੇ ਪਰਲੇ ਪਾਸੇ ਇੱਧਰ ਗੁਰਦੁਆਰਾ ਸੀਸਗੰਜ ਸਾਹਿਬ ਹੈ।
ਹੂੰ। ਠੀਕ ਹੈ ਜੀ।
ਇਹ ਸਾਰਾ ਇਕੱਠਾ ਹੀ ਸੀ। ਤੇ ਸਤਿਗੁਰੂ ਜੀ ਦਾ ਜਿਹੜਾ ਸੰਸਕਾਰ ਹੈ ਇਸ ਥਾਂ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕੀਤਾ। ਇੱਥੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਥੇ ਇਸ ਥਾਂ ਤੇ ਬੈਠੇ ਸਨ, ਜਿੱਥੇ ਬੈਠ ਕੇ ਉਹਨਾਂ ਨੇ ਸਾਰਾ ਸੰਸਕਾਰ ਜਦੋਂ ਹੋਇਆ, ਜਦੋਂ ਆਪਾਂ ਅਗਨੀ ਭੇਟ ਕਰ ਦਿੰਦੇ ਹਾਂ, ਫਿਰ ਪਿੱਛੇ ਹੋ ਕੇ ਖੜ੍ਹਦੇ ਹਾਂ।
ਆ ਜਾਓ ਸਰ, ਨਾਲ ਚੱਲਦੇ ਹਾਂ। ਹਾਂ। ਠੀਕ ਹੈ ਜੀ। ਹਾਂਜੀ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਥਾਂ ਤੇ ਕਾਲ ਬੁੰਗਾ ਦੇ ਇੱਥੇ ਬੈਠ ਕੇ ਇੱਥੇ ਭਾਈ ਜੈਤਾ ਜੀ ਨੂੰ ਇੱਥੇ ਜੱਫੀ ਪਾ ਕੇ ਮਿਲੇ।
ਹਾਂ
ਇੱਥੇ ਉਹਨਾਂ ਨੇ ਰੰਗਰੇਟੇ ਗੁਰੂ ਕੇ ਬੇਟੇ ਦਾ ਖਿਤਾਬ ਵੀ ਉਹਨਾਂ ਨੂੰ ਦਿੱਤਾ।
ਹਾਂ।
ਇਹ ਉਸ ਥਾਂ ਆ।
ਓਕੇ।
ਸਾਹਮਣੇ ਜੋ ਗੁਰਦੁਆਰਾ ਸੀਸਗੰਜ ਸਾਹਿਬ ਹੈ, ਉਸ ਸਥਾਨ ਤੇ ਉਹ ਸਭ ਤੋਂ ਵੱਡੀ ਥਾਂ, ਓਰੀਜਨਲ ਥਾਂ, ਜਿਹੜੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪ ਤਿਆਰ ਕਰਵਾਈ।
ਜੀ
ਜੋ ਉਹ ਥੜਾ ਜਿਹਦੇ ਉੱਤੇ ਜਿੱਥੇ ਸਤਿਗੁਰੂ ਜੀ ਦੇ ਸੀਸ ਦਾ ਸੰਸਕਾਰ ਹੋਇਆ, ਉਹ ਥੜਾ ਸਤਿਗੁਰੂ ਜੀ ਨੇ ਆਪ ਬਣਾਇਆ। ਔਰ ਸਾਰੀ ਇਮਾਰਤ ਜਿਹੜੀ ਪੁਰਾਣੀ ਆ, ਪੁਰਾਤਨ ਇਮਾਰਤ ਆ ਉਹ ਉਸ ਸਮੇਂ ਦੀ।
ਜੀ।
ਅਤੇ ਜਦੋਂ ਇੱਥੋਂ ਤੱਕ ਕਿ ਜਦੋਂ ਕਿਲ੍ਹਾ ਆਨੰਦਗੜ੍ਹ ਸਾਹਿਬ ਦਾ ਛੱਡਿਆ, ਅਨੰਦਪੁਰ ਸਾਹਿਬ ਛੱਡਿਆ, ਉਸ ਵੇਲੇ ਵੀ ਸਤਿਗੁਰੂ ਜੀ ਸਪੈਸ਼ਲੀ ਜਾਣ ਤੋਂ ਪਹਿਲਾਂ ਇੱਥੇ ਆਏ। ਧੰਨ ਗੁਰੂ ਗੋਬਿੰਦ ਸਿੰਘ ਜੀ ਆਪਣੇ ਪਰਿਵਾਰ ਨੂੰ ਨਾਲ ਲੈ ਕੇ। ਤੇ ਇੱਥੇ ਹਰਬਖਸ਼ ਉਦਾਸੀ ਉਹਨੂੰ ਬੁਲਾ ਕੇ ਉਹਨੂੰ ਕਿਹਾ ਸਾਰੀ ਸੇਵਾ ਤੁਹਾਡੇ ਕੋਲ ਆ, ਅਸੀਂ ਜਾਣਾ ਸ਼ਹਿਰ ਛੱਡ ਕੇ ਤੇ ਤੁਸੀਂ ਇਹਦੀ ਸੇਵਾ ਕਰਨੀ। ਉਹ ਥੋੜ੍ਹਾ ਜਿਹਾ ਉਹਨੇ ਘਬਰਾਹਟ ਪੇਸ਼ ਕੀਤੀ ਕਿ ਸਤਿਗੁਰੂ ਜੀ ਬੜਾ ਕਹਿਰ ਵਰਸ ਰਿਹਾ, ਇੰਨਾ ਘੇਰਾ ਮੁਗਲਾਂ ਨੇ ਪਾਇਆ ਹੋਇਆ। ਤੇ ਮੈਂ ਸਤਿਗੁਰੂ ਜੀ ਨੇ ਕਿਹਾ ਕਿ ਤੇਰੀ ਕੋਈ ਆਪਣਾ ਵਾਲ ਨਹੀਂ ਤੱਕ ਸਕਦਾ, ਤੇਰੇ ਵੱਲ ਕੋਈ ਨਹੀਂ ਤੱਕੇਗਾ, ਤੂੰ ਇੱਥੇ ਆਰਾਮ ਨਾਲ ਰਹੋ। ਉਹਨੂੰ ਰਾਸ਼ਨ ਦਾ ਪ੍ਰਬੰਧ ਸਾਰਾ ਕਰਕੇ ਦੇ ਕੇ ਫਿਰ ਗਏ। ਇਹ ਬੜੀ ਵੱਡੀ ਥਾਂ ਸੀ ਗੱਲ।
ਬਹੁਤ ਵੱਡੀ ਥਾਂ, ਬਹੁਤ ਜਿਵੇਂ ਤੁਸੀਂ ਦੱਸਿਆ। ਤੇ ਇੱਕ ਤੁਸੀਂ ਉਧਰ ਦਾ ਜ਼ਿਕਰ ਕਰ ਰਹੇ ਸੀਗੇ ਕਿ ਇਸ ਤੋਂ ਦੂਸਰੇ ਪਾਸੇ, ਸਤਨਾਮ ਸ਼੍ਰੀ ਵਾਹਿਗੁਰੂ, ਤੇ ਜੇ ਤੁਸੀਂ ਦੱਸ ਰਹੇ ਸੀ ਉਧਰ ਭੋਰਾ ਸਾਹਿਬ ਹੈ
ਹਾਂਜੀ, ਸਾਹਮਣੇ ਸੀਸਗੰਜ ਸਾਹਿਬ ਦੇ ਸਾਹਮਣੇ ਭੋਰਾ ਸਾਹਿਬ ਹੈ, ਜਿੱਥੇ ਤੁਹਾਨੂੰ ਦੱਸਿਆ ਮੈਂ ਵੀ ਸਤਿਗੁਰੂ ਜੀ ਦਾ ਪਰਿਵਾਰ ਰਹਿੰਦਾ ਰਿਹਾ।
ਜੀ। ਹਾਂਜੀ।
ਉੱਥੇ ਹੀ ਸਤਿਗੁਰੂ ਜੀ ਨੂੰ ਗੁਰਤਾ ਗੱਦੀ ਦਿੱਤੀ ਗਈ। ਉਸ ਸਥਾਨ 'ਤੇ 350 ਸਾਲਾ ਗੁਰਤਾ ਗੱਦੀ ਦਿਵਸ ਸਭ ਤੋਂ ਪਹਿਲਾਂ ਆਏਗਾ 23 ਤਰੀਕ ਨੂੰ। 25 ਤਰੀਕ ਨੂੰ ਸ਼ਹੀਦੀ ਦਿਹਾੜਾ ਫਿਰ ਇੱਥੇ ਹੋਏਗਾ। ਇਹ ਪੰਡਾਲ ਲੱਗ ਰਹੇ ਆ, ਤੁਸੀਂ ਦੇਖ ਰਹੇ ਆ ਸਾਰੇ ਪੰਡਾਲ ਦੀ ਤਿਆਰੀ ਚੱਲ ਰਹੀ ਆ। ਉਧਰ ਸਟੇਜ ਲੱਗੇਗੀ ਅਤੇ ਇਹ ਸਾਰਾ ਜਿਹੜਾ ਸਿਸਟਮ ਹੈ ਸਾਰਾ ਉੱਥੇ ਸ਼ਿਫਟ ਹੋ ਜਾਏਗਾ ਅਤੇ ਉਹ ਆਹ ਸਾਰਾ ਪੰਡਾਲ ਲੱਗੇਗਾ, ਸਕਰੀਨਾਂ ਲੱਗਣਗੀਆਂ, ਲੇਕਿਨ ਇਹ ਥਾਂ ਬਹੁਤ ਥੋੜ੍ਹੀ ਪੈ ਜਾਂਦੀ ਹੈ।
ਮੈਂ ਤੁਹਾਨੂੰ ਸਵਾਲ ਪੁੱਛਣ ਲੱਗਾ ਸੀਗਾ ਕਿ ਤੁਹਾਨੂੰ ਲੱਗਦਾ ਨਹੀਂ ਕਿ ਜਿਸ ਹਿਸਾਬ ਨਾਲ ਸੰਗਤ 25 ਤੋਂ 30 ਲੱਖ ਤੁਸੀਂ ਕਹੀ ਹੈ, ਉਸ ਹਿਸਾਬ ਦੇ ਨਾਲ ਫਿਰ ਇੱਥੇ ਰਸ਼ ਵੀ ਬਹੁਤ ਜ਼ਿਆਦਾ ਹੋਏਗਾ ਸੰਗਤ ਦਾ, ਤੇ ਪ੍ਰਬੰਧ ਤੁਹਾਨੂੰ ਲੱਗਦਾ ਕਿ ਥੋੜ੍ਹੇ ਘੱਟ ਪੈ ਸਕਦੇ ਆ?
ਪਰ ਉਹਦੇ 'ਚ ਇਹ ਨਾ 25 ਤੋਂ 30 ਲੱਖ ਜਿਹੜੀ ਸੰਗਤ ਹੈ ਉਹ 10 ਦਿਨਾਂ ਵਿੱਚ ਆਉਣੀ ਹੈ।
ਹਰ ਦਿਨ ਦਾ ਮਤਲਬ ਕਿ ਅਗਰ ਮੰਨ ਕੇ ਚੱਲੀਏ 1.5-2 ਲੱਖ ਬੰਦਾ ਆਏਗਾ ਰੋਜ਼।
1.5-2 ਲੱਖ ਬੰਦਾ ਆਏਗਾ, ਉਹ 'ਤੇ ਸਾਰੀ ਸੰਗਤ ਬੈਠਣ ਵਾਲੀ ਨਹੀਂ ਹੁੰਦੀ। ਵੱਡੇ ਤੋਂ ਵੱਡਾ ਪੰਡਾਲ ਲਾਉਣਾ ਹੁੰਦਾ, ਉਹ ਤਾਂ ਫਿਰ ਭਾਰੀ ਜਾਂਦੇ ਆ।
ਹਾਂ। ਹੂੰ।
ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ 350 ਸਾਲ ਆਇਆ ਸੀ ਪਟਨਾ ਸਾਹਿਬ, ਉਹ ਪੰਡਾਲ ਤਾਂ ਇਸ ਪੰਡਾਲ ਤੋਂ ਅੱਧਾ ਸੀ।
ਜੀ
ਜਿੰਨੀ ਦੀ ਕਪੈਸਿਟੀ ਅਸੀਂ ਲਾ ਰਹੇ ਹਾਂ, ਸਾਡੀ ਇਹ ਲਗਭਗ 10,000 ਦੀ ਕਪੈਸਿਟੀ ਦਾ ਪੰਡਾਲ ਹੈ।
ਜੀ।
ਇਹ ਸਾਰਾ ਪੰਡਾਲ 10,000 ਦੀ ਕਪੈਸਿਟੀ ਦਾ ਹੋਏਗਾ ਅਤੇ ਇਹ ਭਰ ਜਾਣਾ।
ਤੇ ਤੁਸੀਂ ਦੱਸ ਰਹੇ ਸੀ ਜਿਵੇਂ ਗੁਰਮਤਿ ਸਮਾਗਮ ਤੇ ਹੋਰ ਪ੍ਰੋਗਰਾਮ, ਉਹ ਕੀ ਰੂਪ ਰੇਖਾ ਰਹੇਗੀ ਜਿਵੇਂ ਉਹ ਸੰਗਤ ਆਏਗੀ, ਤਾਂ ਕਿ ਉਹ ਵੀ ਆਪਾਂ ਨਾਲ ਨਾਲ ਦੱਸ ਸਕੀਏ ਕਿੱਥੇ ਕਿੱਥੇ ਤੇ ਕਦੋਂ ਕਦੋਂ ਕੁਛ ਅਗਰ ਧਰਮ ਪ੍ਰਚਾਰ ਦੇ ਹੋਰ ਕੋਈ ਕੰਮ ਹੋਣੇ ਹੈ, ਗੁਰਮਤਿ ਸਮਾਗਮ ਕਰਵਾਏ ਜਾਣੇ ਹੈ, ਕਥਾ ਵਾਚਨ ਹੋਣਾ ਹੈ।
ਦੇਖੋ, ਇਹਦੇ 'ਚ ਜਿਹੜਾ ਪਹਿਲਾ ਸਮਾਗਮ 23 ਤਰੀਕ ਨੂੰ ਗੁਰਦੁਆਰਾ ਗੁਰੂ ਕੇ ਮਹਿਲ, ਜਿਹੜਾ ਉਹਨਾਂ ਦੇ ਘਰ ਮਹਿਲ ਆਪਾਂ ਮਹੱਲ ਨੂੰ ਕਹਿੰਦੇ ਹਾਂ, ਮਹਿਲ ਆ ਸਤਿਗੁਰੂ ਜੀ ਦਾ, ਉੱਥੇ ਗੁਰਤਾ ਗੱਦੀ ਦਾ ਪੁਰਬ ਹੋਏਗਾ, ਜਿੱਥੇ ਵੱਡੇ ਵੱਡੇ ਵਿਦਵਾਨ ਕਥਾਵਾਚਕ ਅਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਦਰਬਾਰ ਸਾਹਿਬ ਦੇ ਰਾਗੀ ਅਤੇ ਹੋਰ ਬਾਹਰਲੇ ਰਾਗੀ ਉੱਥੇ ਜਿਹੜੇ ਸ਼੍ਰੋਮਣੀ ਕਮੇਟੀ ਦੀ ਨਹੀਂ ਵੀ ਆ, ਉਹ ਵੀ ਉਸ ਮੌਕੇ 'ਤੇ ਪਹੁੰਚਣਗੇ। ਉਹ 23 ਤਰੀਕ ਨੂੰ। ਇਸ ਤਰ੍ਹਾਂ 25 ਤਰੀਕ ਨੂੰ ਇੱਥੇ ਜਦੋਂ ਸਮਾਗਮ ਹੋਏਗਾ, ਇੱਥੇ ਵੀ ਬੜੇ ਵੱਡੇ ਕਥਾਵਾਚਕ ਬਾਬਾ ਬੰਤਾ ਸਿੰਘ ਹੋਣੀ 25 ਤਰੀਕ ਨੂੰ ਆ ਰਹੇ ਆ। 23 ਤਰੀਕ ਨੂੰ ਬਾਬਾ ਹਰਨਾਮ ਸਿੰਘ ਜੀ ਮੁਖੀ ਦਮਦਮੀ ਟਕਸਾਲ, ਉਹਨਾਂ ਨੇ ਕਥਾ ਕਰਨੀ ਹੈ ਇੱਥੇ, ਉਹ ਗੁਰੂ ਸਾਹਿਬ ਦੇ ਗੁਰਤਾ ਗੱਦੀ ਪੁਰਬ 'ਤੇ।
ਇੱਧਰ ਬਾਬਾ ਬੰਤਾ ਸਿੰਘ ਹੋਰਾਂ ਨੇ ਕਰਨੀ ਹੈ। 29 ਤਰੀਕ ਨੂੰ ਗਿਆਨੀ ਪਿੰਦਰਪਾਲ ਸਿੰਘ ਅਤੇ ਭਾਈ ਹਰਜਿੰਦਰ ਸਿੰਘ ਸ੍ਰੀਨਗਰ ਵਾਲੇ, ਉਹਨਾਂ ਨੇ ਕਥਾ ਕਰਨੀ ਹੈ। ਸੋ ਇਸ ਤਰ੍ਹਾਂ ਵੱਡੇ ਵਿਦਵਾਨ ਰਾਗੀ, ਗੁਰੂ ਘਰ ਦੇ ਮਹਾਨ ਰਾਗੀ ਜਿੰਨੇ ਵੀ ਸਾਡੇ ਕਲਾਸ 1 ਆ, ਉਹ ਸਾਰੇ ਇੱਥੇ ਹਾਜ਼ਰੀ ਭਰ ਰਹੇ ਆ। ਵੱਡੇ ਰਾਗੀ।
ਇਹ ਸਾਰੇ ਸਮਾਗਮ 25 ਤੱਕ ਚੱਲਣਗੇ ਤੁਸੀਂ ਕਹਿ ਰਹੇ ਹੋ?
29 ਤੱਕ।
29 ਤੱਕ ਚੱਲਣਗੇ।
ਹਾਂਜੀ, 29 ਤਰੀਕ ਨੂੰ ਸੀਸ ਦਾ ਸੰਸਕਾਰ ਦਿਵਸ, ਉਹ ਵਿਸ਼ੇਸ਼ ਹੈ। ਬਾਕੀ ਸ਼ਹੀਦੀ ਦਾ ਜੋ ਹੈ ਦਿਹਾੜਾ, ਇਹ ਤਾਂ ਦਿੱਲੀ ਵੀ ਮਨਾਇਆ ਜਾਣਾ, ਅਨੰਦਪੁਰ ਸਾਹਿਬ ਮਨਾਇਆ ਜਾਣਾ, ਅੰਮ੍ਰਿਤਸਰ, ਲੁਧਿਆਣਾ, ਪਟਿਆਲਾ ਦੇ ਗੁਰਦੁਆਰੇ ਮਨਾਏਗਾ।
ਪੂਰੀ ਦੁਨੀਆ ਦੇ ਵਿੱਚ ਹੋਏਗਾ ਉਹ।
ਲੇਕਿਨ ਜਿਹੜਾ 29 ਤਰੀਕ ਵਾਲਾ ਪ੍ਰੋਗਰਾਮ ਆ, ਉਹ ਇਕੱਲਾ ਅਨੰਦਪੁਰ ਸਾਹਿਬ ਹੀ ਮਨਾਇਆ ਜਾਣਾ।
ਕੱਲਾ ਅਨੰਦਪੁਰ ਸਾਹਿਬ ਮਨਾਇਆ ਜਾਏਗਾ।
ਉਹ ਜਿਹੜਾ ਸੀਸ ਦਾ ਸੰਸਕਾਰ ਹੋਇਆ, ਉਹ ਇੱਕ ਵਿਸ਼ੇਸ਼ ਪ੍ਰੋਗਰਾਮ ਇੱਥੇ ਹੋਏਗਾ, ਬਹੁਤ ਵੱਡੇ ਪੱਧਰ 'ਤੇ ਮਨਾਇਆ ਜਾਏਗਾ, ਕਿਉਂਕਿ ਭਾਈ ਜੈਤਾ ਜੀ 5 ਦਿਨ ਦੇ ਵਿੱਚ ਪਹੁੰਚੇ ਸੀ।
ਨਹੀਂ ਨਹੀਂ ਬਹੁਤ ਜੀ।
ਸਤਿਗੁਰੂ ਦਾ ਸੀਸ ਲਿਆ ਉਹਨਾਂ ਨੇ ਜਿਸ ਦਿਨ ਸ਼ਹਾਦਤ ਵਾਲੇ ਦਿਨ, ਤੇ ਰਾਤੋਂ ਰਾਤ ਉਹ ਨਿਕਲ ਗਏ। ਉਹ ਰਾਤ ਰਾਤ ਚੱਲਦੇ ਹੁੰਦੇ ਸੀ ਤੇ ਦਿਨੇ ਛੁਪ ਜਾਂਦੇ ਸੀ, ਤੇ 5 ਦਿਨਾਂ ਵਿੱਚ ਲੈ ਕੇ ਸੀਸ ਪਹੁੰਚੇ।
ਨਹੀਂ, ਬਹੁਤ ਵੱਡੀ ਸ਼ਹਾਦਤ ਹੈ ਚਾਵਲਾ ਸਾਹਿਬ, ਤੇ ਅਸੀਂ ਵੀ ਉਮੀਦ ਕਰਦੇ ਹਾਂ ਕਿਉਂਕਿ ਪਰਮਾਤਮਾ ਕਰਤਾ ਪੁਰਖ ਆਪ ਹੈਗਾ, ਕਰਵਾਉਣ ਵਾਲਾ ਵੀ ਉਹੀ ਹੈ, ਤੇ ਤੁਸੀਂ ਵੱਡੇ ਪੱਧਰ ਦੇ ਉੱਪਰ ਇੰਤਜ਼ਾਮ ਕਰ ਰਹੇ ਹੋ ਤੇ ਉਮੀਦ ਹੈ ਕਿ ਸਾਰੇ ਇੰਤਜ਼ਾਮ ਪੂਰੇ ਵੀ ਪੈਣਗੇ ਤੇ ਕਰਵਾਉਣ ਵਾਲਾ ਕਿਉਂਕਿ ਦਾਤਾ ਖੁਦ ਹੈਗਾ। ਤੇ ਅਸੀਂ ਵੀ ਉਮੀਦ ਕਰਦੇ ਹਾਂ ਕਿ ਵੱਡੀ ਗਿਣਤੀ ਸੰਗਤ ਵੀ ਇੱਥੇ ਆਏਗੀ। ਜਿਵੇਂ ਤੁਸੀਂ ਸਾਰਾ ਵੇਰਵਾ ਵੀ ਦਿੱਤਾ ਕਿ ਉਹਨਾਂ ਦਿਨਾਂ ਦੇ ਵਿੱਚ ਕਿਹੜੇ ਕਿਹੜੇ ਸਮਾਗਮ ਇੱਥੇ ਹੋਣੇ ਹੈਗੇ ਆ ਤੇ ਕਿਵੇਂ ਲੋਕ ਆ ਸਕਦੇ ਹੈ, ਟ੍ਰੈਫਿਕ ਐਡਵਾਈਜ਼ਰੀ ਵੀ ਸਮੇਂ-ਸਮੇਂ ਸਿਰ ਜਿਹੜੀ ਉਹ ਵੀ ਜਾਰੀ ਹੋਣਗੀਆਂ, ਜਿਵੇਂ ਅਸੀਂ ਪਹਿਲੇ ਵੀ ਦਿਖਾਇਆ। ਬਾਕੀ ਇੰਤਜ਼ਾਮ ਵੀ ਜਿਹੜੇ ਇਸ ਪਵਿੱਤਰ ਧਰਤੀ ਦੇ ਉੱਪਰ ਹੋ ਰਹੇ ਨੇ ਤੇ ਉਮੀਦ ਕਰਦੇ ਹਾਂ ਵੀ ਬਾਕੀ ਜਿਹੜੀ ਕਵਰੇਜ ਹੈ ਉਹ ਵੀ ਵਰਲਡ ਪੰਜਾਬੀ ਦੇ ਤੁਹਾਨੂੰ ਦਿਖਾਉਂਦੇ ਰਹਾਂਗੇ। ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਸਰ।
ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਸਪੈਸ਼ਲ ਆ ਕੇ ਅੱਜ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਆਪਣੇ ਨੂੰ ਸ਼ਰਧਾ ਜਿਹੜੀ ਤੁਸੀਂ ਭੇਟ ਕੀਤੀ ਹੈ।
ਬਹੁਤ ਧੰਨਵਾਦ,
ਮੈਂ ਸਮਝਦਾ ਕਿ ਇਹ ਮੈਸੇਜ ਸਾਰੀ ਦੁਨੀਆ ਵਿੱਚ ਤੁਹਾਡਾ ਜਾਣਾ ਚਾਹੀਦਾ ਤਾਂ ਕਿ ਸੰਗਤਾਂ ਵੱਧ ਤੋਂ ਵੱਧ ਇੱਥੇ ਹਾਜ਼ਰੀ ਭਰ ਸਕਣ।
ਬਹੁਤ ਧੰਨਵਾਦ ਸਰ, ਬਹੁਤ ਧੰਨਵਾਦ। ਵੀਡੀਓ ਜਰਨਲਿਸਟ ਕੁਲਜਿੰਦਰ ਸੂਦ ਦੇ ਨਾਲ ਗੌਰਵ ਵਾਲੀਆ, ਵਰਲਡ ਪੰਜਾਬੀ ਟੀਵੀ।